ਹਾਂਜੀ ਵੀਰੇ, ਜੁੜ ਗਏ ਆ YouTube channel ਦੇ ਨਾਲ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ, ਪਿਛਲੀਆਂ ਦੋ ਤਿੰਨ ਜਾਣਕਾਰੀਆਂ ਵੀਰੇ ਆਪਣੀਆਂ ਉਮੀਦਾਂ ਤੇ ਨਹੀਂ ਖੜੀਆਂ ਉਤਰੀਆਂ, ਬਹੁਤ ਗਲਤ ਗਈਆਂ। ਜਿੱਥੇ ਵੀ ਵੀਰੇ ਮੀਂਹ ਪਿਆ, ਥੋੜ੍ਹੇ ਜਿਹੇ ਏਰੀਏ ਦੇ ਵਿੱਚ ਪਿਆ, ਤੇ ਜਿੱਥੇ ਪਿਆ ਵੀਰੇ ਉਹਨਾਂ ਵੀਰਾਂ ਲਈ ਤਾਂ ਆਪਣੀ ਜਾਣਕਾਰੀ ਸਹੀ ਆ, ਤੇ ਜਿੱਥੇ ਵੀਰੇ ਨਹੀਂ ਪਿਆ ਉਹਨਾਂ ਵੀਰਾਂ ਲਈ ਆਪਣੀ ਜਾਣਕਾਰੀ ਵੀਰੇ ਜਿਹੜੀ ਗਲਤ ਆ। ਨਾ ਤਾਂ ਵੀਰੇ ਅਸੀਂ ਉਹ ਗਲਤ ਜਾਣਕਾਰੀ ਦਿੱਤੀ ਸੀ, ਨਾ ਹੀ ਕੋਈ ਝੂਠ ਮਾਰਿਆ ਸੀ। ਜਿਵੇਂ ਬਾਈ ਪਿਛਲੇ ਮਹੀਨਿਆਂ ਦੇ ਵਿੱਚ ਅਸੀਂ ਮੌਸਮ ਦੱਸਿਆ ਸੀ, ਕਣਕ ਪਹਿਲਾਂ ਦੱਸਦੇ ਹੁੰਦੇ ਸੀ ਕਣਕਾਂ ਬੀਜਣ ਤੋਂ ਲੈ ਕੇ ਕਣਕਾਂ ਵੱਢਣ ਤੱਕ, ਜੋ ਵੀ ਵੀਰੇ ਸਾਡੀਆਂ ਜਾਣਕਾਰੀ ਸਹੀ ਸਹੀ ਗਈਆਂ, ਜਿਹੜੇ ਵੀ ਵੀਰੇ ਸਿਸਟਮ ਤੋਂ ਗਈਆਂ, ਉਸੇ ਤੋਂ ਬਾਈ ਅਸੀਂ ਵੇਖ ਕੇ ਦੱਸਿਆ, ਠੀਕ ਆ। ਉਦੋਂ ਤਕਰੀਬਨ ਸਹੀ ਜਾਂਦੀਆਂ ਸੀ ਬਾਈ, ਵਿੱਚ ਦੀ ਕਈ ਵਾਰੀ ਗਲਤ ਵੀ ਹੋ ਜਾਂਦੀ, ਪਰ ਇਸ ਵਾਰ ਤਿੰਨ ਚਾਰ ਜਾਂ ਤਿੰਨ ਚਾਰ ਜਾਣਕਾਰੀਆਂ ਵੀਰੇ ਜਿਹੜੀਆਂ ਉਹ ਲਗਾਤਾਰ ਪਰਮਾਤਮਾ ਨੇ ਗਲਤ ਕਰਤੀਆਂ। ਹੁਣ ਅੱਗੇ ਬਾਈ ਉਨੱਤੀ ਜੁਲਾਈ ਤੋਂ ਲੈ ਕੇ ਪੰਜ ਅਗਸਤ ਤੱਕ ਦੋ ਤਿੰਨ ਵੀਰੇ ਤਕੜੇ ਜਿਹੜੇ ਮੀਂਹ ਆ ਉਹ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਪੈ ਸਕਦੇ ਆ। ਦੋ ਤਿੰਨ ਹਲਕੇ ਤੋਂ ਦਰਮਿਆਨੇ ਮੀਂਹ ਪੈ ਸਕਦੇ ਆ ਬਾਈ, ਦੋ ਤਿੰਨ ਤਕੜੇ ਮੀਂਹ ਪੈ ਸਕਦੇ ਆ। ਸੋ ਕੁੱਲ ਮਿਲਾ ਕੇ ਵੀਰੇ ਕਹਾਣੀ ਇਹ ਆ ਵੀ ਕਿਤੇ ਕੁਝ ਕੁ ਏਰੀਏ ਦੇ ਵਿੱਚ ਵੀਰੇ ਹਰ ਰੋਜ਼ ਮੀਂਹ ਪਿਆ ਕਰੂਗਾ, ਤੇ ਕਿਤੇ ਕਿਤੇ ਵੀਰੇ ਕੁਝ ਕੁ ਏਰੀਏ ਦੇ ਵਿੱਚ ਆਪਾਂ ਕਹਿ ਲਓ ਵੀ ਕਿਸੇ ਇੱਕ ਦਿਨ ਲੱਗ ਗਿਆ ਜਾਂ ਦੋ ਦਿਨ ਲੱਗ ਗਿਆ, ਫਿਰ ਮੀਂਹ ਆ ਗਿਆ। ਇਸੇ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਵੀਰੇ ਉਹ ਦੇਖਣ ਨੂੰ ਮਿਲਣਗੀਆਂ। ਸੋ ਬਾਈ ਉਨੱਤੀ ਤੇ ਤੀਹ ਤਰੀਕ ਇਹਨਾਂ ਦੋਨਾਂ ਕੁ ਦਿਨਾਂ ਦੇ ਵਿੱਚ ਵੀਰੇ ਇੱਕ ਵੱਡਾ ਮੀਂਹ ਪੈ ਸਕਦਾ। ਇਕੱਤੀ ਜੁਲਾਈ ਤੇ ਇੱਕ ਅਗਸਤ ਨੂੰ ਵੀਰੇ ਇਹਨਾਂ ਦੋਨਾਂ ਕੁ ਦਿਨਾਂ ਦੇ ਵਿੱਚ ਇੱਕ ਵੱਡਾ ਮੀਂਹ ਪੈ ਸਕਦਾ। ਦੋ, ਤਿੰਨ ਅਤੇ ਚਾਰ ਅਗਸਤ ਇਹਨਾਂ ਤਿੰਨਾਂ ਕੁ ਦਿਨਾਂ ਦੇ ਵਿੱਚੋਂ ਵੀਰੇ ਦੋ ਕੁ ਦਿਨ ਵੱਡਾ ਮੀਂਹ ਹੈ ਜਿਹੜਾ ਵੀਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਪੈ ਸਕਦਾ। ਸੋ ਜਿਹੜਾ ਮੀਂਹ ਆ ਵੀਰੇ ਨਰਮਾ ਬੈਲਟ, ਪੱਛਮੀ ਮਾਲਵਾ, ਦੱਖਣੀ ਮਾਲਵਾ, ਕੇਂਦਰੀ ਪੰਜਾਬ, ਉੱਤਰੀ ਪੂਰਬੀ ਪੰਜਾਬ, ਰਾਜਸਥਾਨ ਤੇ ਹਰਿਆਣੇ ਦੇ ਵੀਰੇ ਕਈ ਖੇਤਰਾਂ ਤੱਕ ਲੱਗ ਸਕਦਾ ਤੇ ਦੂਰ ਦੂਰ ਤੱਕ ਜਿਹੜਾ ਮੀਂਹ ਆ ਵੀਰੇ ਇਹ ਦੇਖਣ ਨੂੰ ਮਿਲ ਸਕਦਾ। ਕਿਸੇ ਏਰੀਏ ਵਿੱਚ ਤਕੜਾ ਪਊ, ਕਿਸੇ ਵਿੱਚ ਦਰਮਿਆਨਾ ਪਊ, ਕਿਤੇ ਵੀਰੇ ਹਲਕਾ ਵੀ ਰਹੂਗਾ, ਠੀਕ ਆ। ਸੋ ਕਹਾਣੀ ਕੁੱਲ ਮਿਲਾ ਕੇ ਇਹ ਆ ਵੀਰੇ ਦੋ ਤਿੰਨ ਮੀਂਹ ਤਕੜੇ ਪੈਣਗੇ, ਦੋ ਤਿੰਨ ਜਿਹੜੇ ਮੀਂਹ ਆ ਵੀਰੇ ਉਹ ਹਲਕੇ ਤੋਂ ਦਰਮਿਆਨੇ ਪੈਣਗੇ। ਸੋ ਬਾਕੀ ਦੀ ਅਪਡੇਟ ਵੀਰੇ ਆਪਾਂ ਕੱਲ੍ਹ ਨੂੰ ਵੀ ਦੇ ਦਿਆਂਗੇ, ਠੀਕ ਆ। ਸੋ ਪਿਛਲੀਆਂ ਜਾਣਕਾਰੀਆਂ ਵੀਰੇ ਸਹੀ ਨਹੀਂ ਗਈਆਂ, ਇਸ ਬਾਰੇ ਲਾਸਟ ਵੱਡਾ ਸਿਸਟਮ ਆ ਬਾਈ ਜਿਹੜਾ, ਇਹਦੇ ਤੇ ਉਮੀਦਾਂ ਰਹਿ ਗਈਆਂ ਵੀ ਇਹ ਖੜਾ ਉਤਰਦਾ ਕਿ ਨਹੀਂ ਉਤਰਦਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।